ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ। ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਚ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੁਆਇੰਟ ਫੋਰਮ ਅਤੇ ਏਕਤਾ ਮੰਚ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪਣੀਆਂ ਲਟਕਦੀਆਂ 40 ਮੰਗਾਂ ਨੂੰ ਲੈ ਕੇ ਅੱਜ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ ਪੰਜਾਬ ਦੇ ਫੈਸਲੇ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਸਰਕਲ ਪੱਧਰ ਉੱਤੇ ਮੈਨੇਜਮੈਂਟ ਦੇ ਅਰਥੀ ਫੂਕ ਮੁਜ਼ਾਹਰੇ ਕਰਨ ਦੇ ਉਪਰੰਤ ਡੀਸੀ ਅਤੇ ਐਸਡੀਐਮ ਰਾਹੀਂ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਨੂੰ ਦੇਣ ਦੇ ਸਿਲਸਿਲੇ ਵਜੋਂ ਲੁਧਿਆਣਾ ਵਿਖੇ ਵੀ ਮੁੱਖ ਚੀਫ ਇੰਜੀਨੀਅਰ ਕੇਂਦਰੀ ਜ਼ੋਨ ਦੇ ਦਫ਼ਤਰ ਦੇ ਬਾਹਰ ਵਿਸ਼ਾਲ ਰੋਸ ਧਰਨਾ ਦੇਣ ਦੇ ਉਪਰੰਤ ਮੈਨੇਜਮੈਂਟ ਦੀ ਅਰਥੀ ਫੂਕੀ ਗਈ ਅਤੇ ਲੁਧਿਆਣਾ ਦੇ ਡੀਸੀ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜਿਆ ਗਿਆ। ਬਿਜਲੀ ਮੁਲਾਜ਼ਮਾਂ ਦੀਆਂ 40 ਮੰਗਾਂ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਬਿਜਲੀ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਸਾਡੀਆਂ ਬਹੁਤ ਸਾਰੀਆਂ ਮੰਗਾਂ ਹਨ, ਜਿਨ੍ਹਾਂ ਨੂੰ ਮੰਨਣ ਤੋਂ ਬਾਅਦ ਵੀ ਲਾਗੂ ਨਹੀਂ ਕੀਤਾ ਜਾ ਰਿਹਾ। ਸਰਕਾਰ ਅਤੇ ਬਿਜਲੀ ਮੈਨੇਜਮੈਂਟ ਦੀ ਅਜਿਹੀ ਬੇਰੁਖੀ ਦੇ ਕਾਰਨ ਬਿਜਲੀ ਏਕਤਾ ਮੰਚ ਤੇ ਜੁਆਇੰਟ ਫੋਰਮ ਦੇ ਵੱਲੋਂ ਸਾਂਝੇ ਪ੍ਰੋਗਰਾਮ ਦਿੱਤੇ ਗਏ ਹਨ। ਤਹਿਤ ਬੀਤੇ ਦਿਨੀ ਬਿਜਲੀ ਮੰਤਰੀ ਦੀ ਕੋਠੀ ਦੇ ਬਾਹਰ ਧਰਨਾ ਲਗਾਇਆ ਗਿਆ ਸੀ ਅਤੇ ਅੱਜ ਸਰਕਲ ਪੱਧਰ ਤੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। 21 ਫਰਵਰੀ ਤੋਂ 5 ਮਾਰਚ ਤੱਕ ਵਰਕ ਟੂ ਟੂਲ ਸਖਤੀ ਦੇ ਨਾਲ ਲਾਗੂ ਕਰਨ, 6 ਮਾਰਚ ਨੂੰ ਮੁੱਖ ਮੰਤਰੀ ਦਫ਼ਤਰ ਪਟਿਆਲਾ ਵਿਖੇ ਸੂਬਾ ਪੱਧਰੀ ਧਰਨਾ, 13 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਸੰਗਰੂਰ ਵਿਖੇ ਰੋਸ ਮੁਜ਼ਾਹਰਾ ਕਰਨ ਦਾ ਪ੍ਰੋਗਰਾਮ ਦਿੱਤਾ ਗਿਆ ਹੈ। ਆਗੂਆਂ ਨੇ ਦੱਸਿਆ ਕਿ ਜੇਕਰ ਫਿਰ ਵੀ ਸਰਕਾਰ ਅਤੇ ਮੈਨੇਜਮੈਂਟ ਟੱਸ ਤੋਂ ਮੱਸ ਨਾ ਹੋਈ ਤਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਤਿੱਖੇ ਸੰਘਰਸ਼ ਕੀਤੇ ਜਾਣਗੇ।
ਪਾਲ ਸਿੰਘ, ਡਿਪਟੀ ਜਨਰਲ ਸੈਕਟਰੀ ਪੰਜਾਬ। ਅਸੀਂ 29/1/2024 ਨੂੰ 40 ਮੰਗਾਂ ਦਾ ਮੰਗ ਚਾਰਟਰ ਜਿਹੜਾ ਉਹ ਮੈਨੇਜਮੈਂਟ ਨੂੰ ਦਿੱਤਾ ਸੀ, ਜਿਸ ਦੇ ਸਬੰਧ ਦੇ ਵਿੱਚ ਨਾ ਤਾਂ ਕੋਈ ਮੈਨੇਜਮੈਂਟ ਨੇ ਔਰ ਸਰਕਾਰ ਨੇ ਕੋਈ ਮੀਟਿੰਗ ਦੇਣੀ ਠੀਕ ਸਮਝੀ ਔਰ ਨਾ ਹੀ ਉਸ ਮੰਗ ਪੱਤਰ ਤੇ ਕੋਈ ਵਿਚਾਰ ਚਰਚਾ ਕਰਕੇ ਕੋਈ ਗੱਲ ਜਿਹੜੀ ਹੈ ਨੇਪਰੇ ਚਾੜ੍ਹਨੀ ਚਾਹੀ। ਜਿਹੜਾ ਇਹ ਸਬੰਧ ਦੇ ਵਿੱਚ ਅਸੀਂ ਜਿਹੜੇ ਆ ਉਹ ਮਜਬੂਰਨ ਬਸ ਸਾਨੂੰ ਜਿਹੜਾ ਉਹ ਧਰਨਿਆਂ ਦਾ, ਮੁਜ਼ਾਹਰਿਆਂ ਦਾ ਔਰ ਰੋਸ ਪ੍ਰਦਰਸ਼ਨਾਂ ਦਾ ਜਿਹੜਾ ਸੀ ਉਹ ਸਿਲਸਿਲਾ ਸਾਨੂੰ ਉਹ ਅਪਣਾਉਣਾ ਪਿਆ, ਜਿਸ ਦੇ ਤਹਿਤ ਹੀ ਅਸੀਂ 20 ਤਰੀਕ ਨੂੰ ਅਸੀਂ ਬਿਜਲੀ ਮੰਤਰੀ ਦੀ ਕੋਠੀ ਦਾ ਬਾਹਰ ਧਰਨਾ ਦੇ ਕੇ ਆਏ ਹਾਂ। ਉਸ ਤੋਂ ਬਾਅਦ ਹੀ ਜਿਹੜਾ ਉਹ ਪ੍ਰੋਟੈਸਟ ਅਸੀਂ ਸ਼ੁਰੂ ਕੀਤਾ ਹੋਇਆ ਵੀ ਜਿਹੜਾ ਅੱਜ ਜਿੱਥੇ ਪੰਜਾਬ ਦੇ ਵਿੱਚ ਪੂਰੀ ਕਿਸਾਨੀ ਆ ਜਿਹੜੀ ਉਹ ਸ਼ੁਭਕਰਨ ਦੀ ਮੌਤ ਤੇ ਰੋਸ ਪ੍ਰਗਟਾਵੇ ਜਿਹੜੇ ਕਰਕੇ ਉਹ ਟਰੈਕਟਰ ਮਾਰਚ ਕਰ ਰਹੀ ਆ, ਉਸੇ ਸਬੰਧ ਦੇ ਵਿੱਚ ਅਸੀਂ ਵੀ ਪੰਜਾਬ ਦੇ ਸਾਰੇ ਸਰਕਲਾਂ ਦੇ ਵਿੱਚ ਅਸੀਂ ਜਿਹੜੇ ਅੱਜ ਅਰਥੀ ਫੂਕ ਮੁਜ਼ਾਹਰੇ ਕਰਕੇ ਔਰ ਮੰਗ ਪੱਤਰ ਦੇ ਰਹੇ ਹਾਂ ਡੀਸੀ ਸਾਹਿਬ ਨੂੰ ਜਾਂ ਮੌਜੂਦਾ ਜਿਹੜੇ ਆ ਐਸਡੀਐਮ ਸਾਹਿਬਾਨ ਨੂੰ, ਵੀ ਉਹਨਾਂ ਦੇ ਥਰੂ ਪਾ ਕੇ ਜਿਹੜੀ ਆ ਮੰਗ ਪੱਤਰ ਦੇ ਕੇ ਵੀ ਇਹ ਬਿਜਲੀ ਬੋਰਡ ਇੱਕ ਅਹਿਮ ਅਦਾਰਾ ਆ, ਇਹਨੂੰ ਬਚਾਉਣ ਲਈ ਔਰ 95/19 ਵਾਲੇ ਜਿਹੜੇ ਅੱਜ ਕੱਲ੍ਹ ਸਭ ਤੋਂ ਜਿਹੜਾ ਭਖਦਾ ਮਸਲਾ ਜਿਹੜਾ ਵੀ ਜਿਨ੍ਹਾਂ ਦਾ ਸਰਕਾਰ ਨੇ ਪਹਿਲਾਂ ਹੀ ਕੋਝੀਆਂ ਚਾਲਾਂ ਚੱਲ ਕੇ ਇਹਨਾਂ ਨੂੰ ਪ੍ਰੋਬੇਸ਼ਨ ਪੀਰੀਅਡ ਤੇ ਰੱਖਣਾ ਸ਼ੁਰੂ ਕੀਤਾ, ਲਾਈਨਮੈਨ ਦੀ ਜਗ੍ਹਾ ਸਹਾਇਕ ਲਾਈਨਮੈਨ ਭਰਤੀ ਕੀਤਾ, ਉਸ ਤੋਂ ਬਾਅਦ 3 ਸਾਲ ਪ੍ਰੋਬੇਸ਼ਨ ਪੀਰੀਅਡ ਪੂਰਾ ਹੋ ਗਿਆ ਤਾਂ ਨਹੀਂ ਪੈਸੇ ਦਿੱਤੇ, ਹੁਣ ਸਾਲ ਚੌਥਾ ਵੀ ਗੁਜ਼ਰਨੇ ਵਾਲਾ ਤੇ ਅਜੇ ਤੱਕ ਇਹਨਾਂ ਨੂੰ ਜਿਹੜੀਆਂ ਤਨਖਾਹਾਂ ਉਹ ਨਹੀਂ ਦਿੱਤੀਆਂ। ਉਹ ਸਾਰਿਆਂ ਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਅੱਜ ਧਰਨਾ ਦੇ ਕੇ ਹਟੇ ਹਾਂ, ਅਰਥੀ ਸਾੜ ਕੇ ਹਟੇ ਹਾਂ ਔਰ ਇਸ ਤੋਂ ਬਾਅਦ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਮੁੱਖ ਮੰਤਰੀ ਤੱਕ ਜਿਹੜੇ ਇਹ ਮੰਗ ਪੱਤਰ ਪਹੁੰਚਦੇ ਕਰਕੇ ਉਸ ਤੋਂ ਬਾਅਦ ਜੇਕਰ ਸਰਕਾਰ ਜਿਹੜੀ ਆ ਫਿਰ ਵੀ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਜਿਹੜਾ ਆ 6 ਤਰੀਕ ਨੂੰ ਹੈੱਡ ਹਾਊਸ ਪਟਿਆਲੇ ਵਿਖੇ ਲਾਮਿਸਾਲ ਇਕੱਠ ਕਰਕੇ ਜਿਹੜਾ ਉਹ ਬੋਰਡ ਨੂੰ ਜਾਮ ਕਰਨ ਵੱਲ ਜਾਵਾਂਗੇ। ਔਰ ਜਿੰਨਾ ਚਿਰ ਜਿਹੜੀਆਂ ਸਾਡੀਆਂ ਪਹਿਲਾਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹ ਲਾਗੂ ਨਹੀਂ ਹੁੰਦੀਆਂ ਔਰ 95/19 ਵਾਲਿਆਂ ਦਾ ਜਿਹੜਾ ਖਾਸ ਕਰਕੇ ਜਿਹੜੇ ਆ ਬਿਨਾਂ ਪ੍ਰੋਬੇਸ਼ਨ ਤੋਂ ਸਰਟੀਫਿਕੇਟ ਆ, ਕਿਉਂਕਿ ਸਾਥੀਓ ਇਹ ਤੁਹਾਡੇ ਦੱਸਣਯੋਗ ਆ, ਸਾਡੇ ਮੀਡੀਆ ਰਾਹੀਂ ਇਹ ਜਿਹੜੀ ਪੰਜਾਬ ਸਰਕਾਰ ਨੂੰ ਅਸੀਂ ਗੱਲ ਵੀ ਪਹੁੰਚਾਉਣਾ ਚਾਹੁੰਦੇ ਆ ਵੀ ਸਭ ਤੋਂ ਪਹਿਲਾਂ ਜਿਹੜਾ ਸੀ ਲਾਈਨਮੈਨ ਭਰਤੀ ਕਰਨ ਦੀ ਬਜਾਏ ਏਲਮ ਭਰਤੀ ਕੀਤਾ ਔਰ ਇਹ ਜਿਹੜਾ ਤਜਰਬਾ ਸਰਟੀਫਿਕੇਟ ਲਾ ਕੇ ਜਾਂ ਨਾ ਤਜਰਬਾ ਸਰਟੀਫਿਕੇਟ ਲਾ ਕੇ ਜਿਹੜਾ ਆ ਜਿਨ੍ਹਾਂ ਨੇ ਇਹ ਜਿਹੜੀ ਕਾਢ ਕੱਢੀ ਆ ਉਹਨਾਂ ਤੇ ਜਿਹੜਾ ਕੇਸ ਦਰਜ ਕਰਨਾ ਬਣਦਾ ਵੀ ਉਹਨਾਂ ਨੇ ਇਹ ਜਿਹੜਾ ਜਦੋਂ ਬੋਰਡ ਦਾ ਸਰਕੂਲਰ ਆ ਵੀ ਆਈਟੀਆਈ ਕਰਨ ਤੋਂ ਬਾਅਦ ਜਿਹਨੇ ਅਪ੍ਰੈਂਟਿਸਸ਼ਿਪ ਕਰ ਲਈ ਤਾਂ ਉਹਨੂੰ ਜਿਹੜਾ ਆ ਉਹ ਲਾਈਨਮੈਨ ਭਰਤੀ ਕਰਨਾ, ਇਹਨਾਂ ਨੇ ਸਹਾਇਕ ਲਾਈਨਮੈਨ ਕਿਉਂ ਭਰਤੀ ਕੀਤਾ ਤੇ ਜਿਹੜਾ ਇਹ ਪੁੱਠੇ ਚੱਕਰਾਂ 'ਚ ਜਿਹੜਾ ਕਿਉਂ ਫਸਾਇਆ ਵੀ ਜਿਹੜਾ ਇਹਨਾਂ ਨੂੰ ਤਜਰਬਾ ਸਰਟੀਫਿਕੇਟ ਲਾ ਕੇ ਨਹੀਂ ਤੇ ਇਹਨਾਂ ਦੇ 10 ਨੰਬਰਾਂ ਦੀ ਕਟੌਤੀ ਹੋਊਗੀ, ਇਸ ਪਾਸੇ ਨੂੰ ਕਿਉਂ ਮਜਬੂਰ ਕੀਤਾ? ਇਹ ਸਾਰੀਆਂ ਜਿਹੜੀਆਂ ਗੱਲਾਂ ਆ ਇਹਨਾਂ ਦੇ ਸੰਬੰਧ ਦੇ ਵਿੱਚ ਪਹਿਲਾਂ ਜਿਨ੍ਹਾਂ ਨੇ ਭਰਤੀ ਵਿਭਾਗ ਆ ਉਹਨਾਂ ਤੇ ਜਿਹੜਾ ਅਸੀਂ ਕਹਿੰਦੇ ਆ ਵੀ ਉਹ ਕੇਸ ਦਰਜ ਹੋਣਾ ਚਾਹੀਦਾ, ਨਾ ਕਿ ਜਿਹੜੇ ਸਾਡੇ ਮੁਲਾਜ਼ਮ ਆ ਜਿਨ੍ਹਾਂ ਤੇ ਜਿਹੜਾ 3-3 ਸਾਲ 4-4 ਸਾਲ ਉਹਨਾਂ ਨੇ ਨੌਕਰੀ ਕਰ ਲਈ, ਹੁਣ ਉਹਨਾਂ ਦੇ ਕੇਸ ਦਰਜ ਹੋਣੇ ਸ਼ੁਰੂ ਹੋਏ ਆ। ਪਹਿਲਾਂ ਜਿਨ੍ਹਾਂ ਨੇ ਮੈਨੇਜਮੈਂਟ ਦੇ ਇਹਨਾਂ ਨੇ ਡਾਕੂਮੈਂਟ ਚੈੱਕ ਕਰਕੇ ਇਹਨਾਂ ਦੀ ਭਰਤੀ ਕੀਤੀ ਸੀ, ਉਸ ਪ੍ਰਬੰਧਕੀ ਢਾਂਚੇ ਤੇ ਕਿਉਂ ਨਾ ਕੇਸ ਦਰਜ ਕੀਤਾ ਜਾਵੇ? ਇਹ ਸਾਰੀਆਂ ਸਾਡੀਆਂ ਮੰਗਾਂ ਆ ਜਿਹੜੀਆਂ ਇਹ ਜਿੰਨਾ ਚਿਰ ਨਹੀਂ ਮੰਨੀਆਂ ਜਾਂਦੀਆਂ, 95/19 ਨਾਲ ਤਨਖਾਹ ਨਹੀਂ ਦਿੱਤੀ ਜਾਂਦੀ, ਓਨਾ ਚਿਰ ਜਿਹੜੀ ਅਸੀਂ ਸੰਘਰਸ਼ ਦੇ ਰਾਹ ਤੇ ਜਿਹੜੀ ਆ ਸਾਰੀ ਕਿਸਾਨੀ ਵੀ ਔਰ ਆਮ ਜਿਹੜਾ ਸਰਕਾਰੀ ਵਰਗ ਆ ਉਹ ਧਰਨੇ ਦੇ ਰਾਹ ਤੇ ਮੁਜ਼ਾਹਰਿਆਂ ਦੇ ਰਾਹ ਤੇ ਪਿਆ ਹੋਇਆ। ਔਰ ਇਹ ਨਾ ਹੋਵੇ ਕਿਤੇ ਮੰਗਾਂ ਨਾ ਮੰਨਣ ਦੇ ਸਿਲਸਿਲੇ 'ਚ ਜਿੱਦਾਂ ਇਹ ਮੁਲਾਜ਼ਮ ਵਰਗ ਨੇ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਲਿਆਂਦੀ ਆ ਉਹਨੂੰ ਹੀ ਪੁੱਠਾ ਗੇੜਾ ਦੇ ਕੇ ਉਹਨੂੰ ਵਾਪਸ ਕੀਤਾ ਜਾਵੇ। ਇਹ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਆ ਔਰ ਨਾਲ ਇਸ ਗੱਲ ਦੀ ਇਹ ਅਸੀਂ ਮੰਗ ਵੀ ਕਰਦੇ ਆ ਵੀ ਇਹ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਅੱਜ ਜੁਆਇੰਟ ਫੋਰਮ ਅਤੇ ਏਕਤਾ ਮੰਚ ਪੰਜਾਬ ਦੇ ਸੱਦੇ ਦੇ ਉੱਤੇ ਅਸੀਂ ਅੰਮ੍ਰਿਤਸਰ ਬਿਜਲੀ ਮੰਤਰੀ ਦੀ ਕੋਠੀ ਦੇ ਬਾਹਰ ਧਰਨਾ ਲਗਾਇਆ ਸੀ ਔਰ ਉਸ ਦਿਨ ਇਹ ਫੈਸਲੇ ਹੋਏ ਸੀ ਕਿ 26 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਕਲ ਪੱਧਰ ਦੇ ਉੱਤੇ ਜੋ ਮੈਨੇਜਮੈਂਟ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ ਅਤੇ ਰੋਸ ਰੈਲੀਆਂ ਕੀਤੀਆਂ ਜਾਣ, ਜਿਹਦੇ ਸਬੰਧ ਦੇ ਵਿੱਚ ਅੱਜ ਅਸੀਂ ਲੁਧਿਆਣੇ ਵਿਖੇ ਈਸਟ, ਵੈਸਟ ਅਤੇ ਸਬਰਬਨ ਸਰਕਲ ਦਾ ਇਕੱਠਾ ਇੱਥੇ ਧਰਨਾ ਲਗਾਇਆ ਔਰ ਮੈਨੇਜਮੈਂਟ ਦੀ ਅਰਥੀ ਫੂਕੀ ਆ। ਹੁਣ ਇਸ ਤੋਂ ਬਾਅਦ ਅਸੀਂ ਜੋ ਡੀਸੀ ਨੂੰ ਉਹ ਆਪਣਾ ਮੰਗ ਪੱਤਰ ਦੇਣ ਜਾ ਰਹੇ ਹਾਂ। ਸਾਰੇ ਸਾਥੀ ਇੱਥੋਂ ਮੰਗ ਪੱਤਰ ਉੱਥੇ ਡੀਸੀ ਦਫ਼ਤਰ ਵਿਖੇ ਪਹੁੰਚ ਕੇ ਦੇਣ ਤੋਂ ਬਾਅਦ ਇਹ ਸਾਡੀ ਜਿਹੜੀ ਰੈਲੀ ਆ ਉਹ ਸਮਾਪਤ ਹੋਵੇਗੀ। ਸਾਡੀ ਅੱਜ ਦੀ ਜੋ ਮੇਨ ਮੁੱਖ ਮੰਗ ਆ, ਸਾਡਾ ਭਖਦਾ ਮਸਲਾ, ਉਹ ਸਾਥੀ ਜਿਹੜੇ 295/19 ਵਾਲੇ ਸਾਥੀ ਨੇ, ਜਿਨ੍ਹਾਂ ਦਾ ਪ੍ਰੋਬੇਸ਼ਨ ਪੀਰੀਅਡ ਵੀ ਪੂਰਾ ਹੋ ਚੁੱਕਿਆ ਨੇ ਔਰ ਉਹਨਾਂ ਦੇ ਜਿਨ੍ਹਾਂ ਦਾ ਕੋਈ ਸਰਟੀਫਿਕੇਟ ਗਲਤ ਨਹੀਂ ਲੱਗਿਆ ਹੋਇਆ, ਉਹਨਾਂ ਦੀਆਂ ਅਸੀਂ ਕਹਿੰਦੇ ਹਾਂ ਵੀ ਸਾਡੀ ਮੰਗ ਆ ਕਿ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਔਰ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਉਸ ਦੇ ਨਾਲ ਹੋਰ ਵੀ ਸਾਡੀਆਂ 40 ਮੰਗਾਂ ਦਾ ਜੋ ਡਿਮਾਂਡ ਚਾਰਟ ਆ ਉਹ ਮੈਨੇਜਮੈਂਟ ਨੂੰ ਦਿੱਤਾ ਹੋਇਆ। ਉਸ ਦੇ ਸੰਬੰਧ ਦੇ ਵਿੱਚ ਮੈਨੇਜਮੈਂਟ ਨੇ 5 ਤਰੀਕ ਦੀ ਮੀਟਿੰਗ ਦਿੱਤੀ ਆ। 5 ਤਰੀਕ ਨੂੰ ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਤੇ ਮੰਗਾਂ ਸਾਡੀਆਂ ਮੰਨੀਆਂ ਜਾਂਦੀਆਂ ਤਾਂ ਉਸ ਤੋਂ ਬਾਅਦ ਦੱਸ ਦਿੱਤਾ ਜਾਊਗਾ, ਨਹੀਂ ਤਾਂ 6 ਤਰੀਕ ਨੂੰ ਜਿਹੜਾ ਹੈੱਡ ਆਫਿਸ ਆ ਉਹ ਅਸੀਂ ਉਹਦੇ ਬਾਹਰਲੇ ਪਾਸੇ ਲਾਮਸ਼ਾਲ ਜਿਹੜਾ ਉਹ ਧਰਨਾ ਲਾਵਾਂਗੇ।
ਅੱਜ ਬਿਜਲੀ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸਾਂਝੇ ਸੱਦੇ ਦੇ ਉੱਤੇ ਜੋ ਸਰਕਲ ਪੱਧਰ ਦੇ ਧਰਨੇ ਸੀਗੇ ਉਹ ਦਿੱਤੇ ਗਏ। ਅੱਜ ਲੁਧਿਆਣੇ ਵਿਖੇ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ CRA 295 ਦਾ ਜਿਹੜਾ ਮੁੱਦਾ ਅਹਿਮ ਤੌਰ ਦੇ ਉੱਤੇ ਦੋਵੇਂ ਜਿਹੜੇ ਮੰਚਾਂ ਵੱਲੋਂ ਬੜੀ ਗਰਮਜੋਸ਼ੀ ਨਾਲ ਚੱਕਿਆ ਗਿਆ, ਜਿਹਦੇ ਲਈ ਅਸੀਂ ਇਹਨਾਂ ਦੇ ਧੰਨਵਾਦ ਵੀ ਕਰਦੇ ਹਾਂ। ਤੇ ਬਾਕੀ ਦੂਜਾ ਸੀਗਾ ਵੀ ਮੇਰੇ ਵੱਲੋਂ ਖਾਸ ਤੌਰ ਤੇ 295/19 ਦੇ ਸਾਥੀਆਂ ਦੀਆਂ ਜਿਹੜੀਆਂ ਪੀੜਾਂ ਸੀ ਉਹਨਾਂ ਨੂੰ ਇਹਨਾਂ ਦੇ ਦਰਮਿਆਨ ਰੱਖਿਆ। ਉਹਦੇ ਵਿੱਚ ਮੈਂ ਇਹਨਾਂ ਨੂੰ ਕਿਹਾ ਸੀ ਵੀ ਧਰਨੇ ਮੁਜ਼ਾਹਰਿਆਂ ਦੇ ਵਿੱਚ ਜਾਣ ਲਈ ਵੀ ਜਿਹੜੇ ਸਾਡੇ 295/19 ਵਾਲੇ ਸਾਥੀ ਨੇ, ਜਿਨ੍ਹਾਂ ਦੀਆਂ 1 ਸਾਲ ਤੋਂ ਤਨਖਾਹਾਂ ਰੁਕੀਆਂ ਨੇ 3 ਸਾਲ ਦੇ ਪ੍ਰੋਬੇਸ਼ਨਲ ਪੀਰੀਅਡ ਤੋਂ ਬਾਅਦ, ਵੀ ਉਹਨਾਂ ਦੇ ਕੋਲ ਹੁਣ ਉਹ ਵੀ ਕਿਰਾਏ ਦੇਣ ਯੋਗ ਵੀ ਪੈਸੇ ਨਹੀਂ ਵੀ, ਇਸ ਕਰਕੇ ਜੇਕਰ ਕਿਤੇ ਕੋਈ ਧਰਨਾ ਮੁਜ਼ਾਹਰਾ ਲੱਗਦਾ ਹੁੰਦਾ ਤਾਂ ਉਸ ਦੇ ਵਿੱਚ ਇਹ ਸਾਥੀਆਂ ਨੂੰ ਜਿਹੜੀ ਉਹ ਜਦੋਂ ਫੰਡਿੰਗ ਇਕੱਠੀ ਕਰਦੇ ਹਾਂ ਆਪਾਂ ਸਾਰਿਆਂ ਦੇ ਲਈ, ਉਹ ਉਸ ਦੇ ਵਿੱਚੋਂ ਰਾਹਤ ਦਿੱਤੀ ਜਾਵੇ, ਜਿਸ ਨੂੰ ਇਹਨਾਂ ਨੇ ਮੰਗਿਆ ਮੰਨਿਆ ਵੀ ਆ। ਔਰ 295/19 ਦੇ ਸਾਥੀਆਂ ਦੀਆਂ ਤਨਖਾਹਾਂ ਰਿਲੀਜ਼ ਕਰਾਉਣ ਲਈ ਅਤੇ ਪਰਚੇ ਜਿਹੜੇ ਦਰਜ ਹੋਏ ਉਹਨਾਂ ਨੂੰ ਰੱਦ ਕਰਵਾਉਣ ਦੀ ਜਿਹੜੀ ਵੀ ਮੰਗ ਆ, ਉਹਨਾਂ ਨੇ ਤਨਦੇਹੀ ਨਾਲ ਜੋ ਜਲਦੀ ਤੋਂ ਜਲਦੀ ਜਿਵੇਂ ਪਹਿਲਾਂ ਚੁੱਕੀ ਉਸ ਨੂੰ ਹੋਰ ਸਰਗਰਮੀ ਦੇ ਨਾਲ ਚੁੱਕਣ ਦਾ ਇਹਨਾਂ ਨੇ ਭਰੋਸਾ ਵੀ ਦਿੱਤਾ। ਤੇ ਇਸ ਤੋਂ ਇਲਾਵਾ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ 6 ਤਰੀਕ ਨੂੰ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਅੱਗੇ ਜਿਹੜਾ ਧਰਨਾ ਲਗਾਇਆ ਗਿਆ, ਉਹਦੇ ਵਿੱਚ ਮੈਂ 295/19 ਵਾਲੇ ਸਾਥੀਆਂ ਨੂੰ ਅਪੀਲ ਕਰਦਾ ਕਿ ਉਹ, ਕਿਉਂਕਿ ਬਿਜਲੀ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੋ ਵੱਡੀਆਂ ਜਥੇਬੰਦੀਆਂ ਨੇ, ਸਾਨੂੰ ਕਿਤੇ ਨਾ ਕਿਤੇ ਜਿੱਥੇ ਅਸੀਂ ਮੁਲਾਜ਼ਮ ਸੰਘਰਸ਼ ਕਮੇਟੀ ਤੇ ਵਿਸ਼ਵਾਸ ਕੀਤਾ, ਉਸੇ ਪ੍ਰਕਾਰ ਇਹਨਾਂ ਦੋ ਵੱਡੇ ਜਥੇਬੰਦੀਆਂ ਜਿਨ੍ਹਾਂ 'ਚ ਏਕਤਾ ਹੋ ਚੁੱਕੀ ਹੈ, ਇਹਨਾਂ ਤੇ ਵਿਸ਼ਵਾਸ ਕਰਦੇ ਹੋਏ ਉਸ ਧਰਨੇ ਦੇ ਵਿੱਚ ਵੱਡੀ ਤੋਂ ਵੱਡੀ ਗਿਣਤੀ 'ਚ ਪਹੁੰਚ ਕੇ ਇਹਨਾਂ ਦੀ ਤਾਕਤ ਆ ਬਣਨਾ ਚਾਹੀਦਾ, ਕਿਉਂਕਿ ਇਹਨਾਂ ਦੀ ਤਾਕਤ ਹੀ ਸਾਡੀ ਜਿੱਤ ਹੋਏਗੀ। ਤੇ ਜੇਕਰ ਇਹਨਾਂ ਦੀ ਤਾਕਤ ਮਜ਼ਬੂਤ ਰਹਿੰਦੀ ਆ ਤੇ ਉਹਦੇ ਬਾਅਦ ਵਿੱਚ ਅਸੀਂ ਜਿਹੜੀਆਂ ਆਪਣੀਆਂ ਤਨਖਾਹਾਂ ਪਾਉਣ ਲਈ ਤੇ ਪਰਚੇ ਨੇ ਜਿਹੜੇ ਸਾਡੇ ਸਾਥੀਆਂ ਦੇ ਉੱਤੇ ਹੋਏ ਉਹ ਰੱਦ ਕਰਵਾਉਣ ਦੇ ਵਿੱਚ ਕਿਤੇ ਨਾ ਕਿਤੇ ਸਫਲ ਹੋਵਾਂਗੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਕਿ ਜਿਹੜੇ ਵੀ ਅਗਲੇ ਸੰਘਰਸ਼ ਦਿੱਤੇ ਜਾ ਰਹੇ ਨੇ ਉਹਨਾਂ ਨੂੰ ਅਮਲੀ ਜਾਮਾ ਪਹਿਨਾਉਣ ਲਈ ਉਹ ਸਾਰੇ ਇਕਜੁੱਟ ਹੋਈਏ ਤੇ ਇਕੱਠੇ ਹੋ ਕੇ ਸੰਘਰਸ਼ ਕਰੀਏ। ਧੰਨਵਾਦ।
ਮੀਤ ਪ੍ਰਧਾਨ, ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ। ਅੱਜ ਏਕਤਾ ਮੰਚ ਤੇ ਜੁਆਇੰਟ ਫੋਰਮ ਨੇ ਜੋ ਧਰਨਾ ਦਿੱਤਾ, ਸਾਡੇ ਪੈਨਸ਼ਨ ਸਾਥੀ, ਪੈਨਸ਼ਨ ਯੂਨੀਅਨ ਦੇ ਸਾਥੀ ਉਹਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਮਦਦ ਦੇ ਤੌਰ ਤੇ ਸ਼ਾਮਲ ਹੋਏ ਨੇ ਔਰ ਅਸੀਂ ਇਹਨਾਂ ਦੀ ਮਦਦ ਦੇ ਵਾਸਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹ ਜਲਦੀ ਮੰਨੀਆਂ ਜਾਣ। ਇਹ ਜਿਹੜੇ ਮੰਗ ਪੱਤਰ ਇਹਨਾਂ ਨੇ ਦਿੱਤਾ ਹੋਇਆ, ਉਸ ਮੰਗ ਪੱਤਰ ਦੇ ਉੱਤੇ ਦਲੀਲਾਂ ਸਹਿਤ ਜਦੋਂ ਮੁਲਾਜ਼ਮ ਲੀਡਰ, ਮੁਲਾਜ਼ਮ ਆਗੂ ਗੱਲ ਕਰਕੇ ਤੁਹਾਨੂੰ ਸਾਬਤ ਕਰਦੇ ਨੇ ਕਿ ਸਾਡੀ ਮੰਗ ਜਾਇਜ਼ ਹੈ, ਜਦੋਂ ਤੁਸੀਂ ਨਿਰਉੱਤਰ ਹੋ ਜਾਂਦੇ ਹੋ, then ਉਹ ਮੰਗ ਜਿਹੜੀ ਆ ਮੁਲਾਜ਼ਮਾਂ ਦੀ ਮੰਨਣੀ ਚਾਹੀਦੀ ਹੈ। 295/19 ਦੀ ਗੱਲ ਹੀ ਬਿਲਕੁਲ ਸੌਖੀ ਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਜਦੋਂ ਕੁਆਲੀਫਿਕੇਸ਼ਨ ਜਿਹੜੀ ਆ ਬਿਲਕੁਲ ਕਲੀਅਰ ਹੈ ਇਸ ਗੱਲ ਦੀ ਕਿ ਜਿਸ ਬੰਦੇ ਨੇ ਆਈਟੀਆਈ ਕੀਤੀ ਹੋਵੇ ਔਰ ਉਹਦੀ ਅਪ੍ਰੈਂਟਿਸਸ਼ਿਪ ਕੀਤੀ ਹੋਵੇ, ਇਸ ਤੋਂ ਵੱਧ ਉਹਦੀ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਤੇ ਉਹਨਾਂ ਨੂੰ ਪੂਰਾ ਲਾਈਨਮੈਨ ਦੇ ਤੌਰ ਤੇ ਰੱਖਣਾ ਬਣਦਾ। ਪਰ ਜਿਹੜਾ ਢੰਗ ਇਹ ਵਰਤਿਆ ਜਾ ਰਿਹਾ, ਇਹ ਢੰਗ ਗਲਤ ਆ ਔਰ ਇਹਨੂੰ ਰੱਦ ਕਰਕੇ ਜਿਹੜੇ ਮੁਲਾਜ਼ਮ ਨੇ ਰੱਖੇ ਹੋਏ ਨੇ, ਉਹਨਾਂ ਨੂੰ ਪੂਰੀ ਤਨਖਾਹ ਜਲਦੀ ਤੋਂ ਜਲਦੀ ਦਿੱਤੀ ਜਾਵੇ ਔਰ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਜਿਹੜੀਆਂ ਬਾਕੀ ਮੰਗਾਂ ਨੇ ਉਹ ਵੀ ਜਲਦੀ ਤੋਂ ਜਲਦੀ ਮੰਨੀਆਂ ਜਾਣ। ਭਲਾ ਇਹ ਗ੍ਰੇਡਾਂ ਦਾ ਏਰੀਅਰ ਹੈ 1/1/16 ਤੋਂ, ਉਹ ਮਿਲਣ ਯੋਗ ਹੈ, ਮਿਲਣਾ ਚਾਹੀਦਾ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ। ਉਸ ਤੋਂ ਬਾਅਦ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਨੇ, ਉਹ ਵੀ ਮਿਲਣੀਆਂ ਚਾਹੀਦੀਆਂ। ਮਹਿੰਗਾਈ ਭੱਤੇ ਦਾ ਏਰੀਅਰ ਹੈ, ਉਹ ਵੀ ਮਿਲਣਾ ਚਾਹੀਦਾ। ਸੋ ਸਾਰੀਆਂ ਮੰਗਾਂ ਜਿਹੜੀਆਂ ਨੇ ਬਿਲਕੁਲ ਠੀਕ ਮੰਗਾਂ ਨੇ, ਇਹ ਕੋਈ ਗਲਤ ਮੰਗ ਨਹੀਂ ਹੈ। ਸੋ ਇਸ ਕਰਕੇ ਬਿਜਲੀ ਬੋਰਡ ਦੇ ਕਰਮਚਾਰੀ ਔਰ ਤੇ ਪੈਨਸ਼ਨ ਇਸ ਗੱਲ ਤੇ ਜ਼ੋਰ ਦੇਣਾ ਚਾਹੁੰਦੇ ਨੇ ਕਿ ਮੰਗਾਂ ਜਲਦੀ ਤੋਂ ਜਲਦੀ।